ਦੋਸਤੋ, ਜਦੋਂ ਤੁਹਾਡੇ ਉੱਤੇ ਕੋਈ ਝੂਠਾ ਦੋਸ਼ ਲੱਗੇ ਤੇ ਤੁਹਾਡੇ ਕੋਲ ਸਫ਼ਾਈ ਲਈ ਕੋਈ ਸ਼ਬਦ ਨਾ ਬਚੇ, ਤਾਂ ਅਕਸਰ ਦਿਲ ਸਿਰਫ਼ ਇੱਕ ਗੱਲ ਕਹਿੰਦਾ ਹੈ ਕਿ ਉਹ ਰੱਬ ਹੀ ਸਭ ਜਾਣਦਾ ਹੈ, ਉਹੀ ਹੁਣ ਇਨਸਾਫ਼ ਕਰੇਗਾ। ਇਹ ਕਹਾਣੀ ਹੈ ਉਹਨਾਂ ਅੱਖਾਂ ਦੀ ਜੋ ਚੁੱਪ ਜ਼ਰੂਰ ਰਹੀਆਂ, ਪਰ ਉਹ ਹਰ ਇੱਕ ਹੰਝੂ ਵਿੱਚ ਸੱਚ ਬੋਲ ਗਈਆਂ। ਇਹ ਕਹਾਣੀ ਹੈ ਉਹਨਾਂ ਕਦਮਾਂ ਦੀ ਜੋ ਇਕੱਲੇ ਤੁਰੇ, ਪਰ ਕਦੇ ਵੀ ਹੱਕ ਤੋਂ ਨਹੀਂ ਹਟੇ। ਇਹ ਕਹਾਣੀ ਹੈ ਉਸ ਦਿਲ ਦੀ ਜਿਹਨੇ ਸੱਚਾਈ ਸਭ ਕੁਝ ਗਵਾ ਜ਼ਰੂਰ ਦਿੱਤਾ, ਪਰ ਕਦੇ ਵੀ ਰੱਬ ਕੋਲ ਸ਼ਿਕਾਇਤ ਨਹੀਂ ਕੀਤੀ। ਇਹ ਕਹਾਣੀ ਤੁਹਾਡੀ ਵੀ ਹੋ ਸਕਦੀ ਹੈ। ਸੋ ਸ਼ੁਰੂ ਕਰਦੇ ਹਾਂ। ਕਾਫੀ ਪੁਰਾਣੇ ਸਮੇਂ ਵਿੱਚ ਕਿਸੇ ਸ਼ਹਿਰ ਨਾਲ ਲੱਗਦੇ ਇੱਕ ਪਿੰਡ ਦੀ ਗੱਲ ਹੈ, ਜਿੱਥੇ ਇੱਕ ਸਿੱਧਾ ਸਾਦਾ ਤੇ ਨੇਕ ਦਿਲ ਨੌਜਵਾਨ ਰਹਿੰਦਾ ਸੀ, ਜਿਸ ਦਾ ਨਾਮ ਅਰਵਿੰਦ ਸੀ। ਹਰ ਕੋਈ ਉਸ ਨੂੰ ਸਾਧ ਬੰਦਾ ਜਾਂ ਫਕੀਰ ਹੀ ਆਖਦਾ ਸੀ। ਹਾਲਾਂਕਿ ਨਾ ਤਾਂ ਉਹ ਕੋਈ ਫਕੀਰ ਸੀ, ਨਾ ਹੀ ਕੋਈ ਗਿਆਨੀ ਤੇ ਨਾ ਹੀ ਕਿਸੇ ਮੰਦਰ ਦਾ ਪੁਜਾਰੀ। ਉਹ ਸਿਰਫ਼ ਇੱਕ ਆਮ ਜਿਹਾ ਲੜਕਾ ਸੀ, ਜਿਹਦੀ ਉਮਰ ਮਸਾਂ ਸਤਾਰਾਂ ਅਠਾਰਾਂ ਸਾਲ ਹੋਵੇਗੀ, ਪਰ ਅੱਖਾਂ ਵਿੱਚ ਉਹ ਸਕੂਨ ਸੀ ਜੋ ਕਿ ਵੱਡੀ ਉਮਰ ਦੇ ਦਰਵੇਸ਼ਾਂ ਵਿੱਚ ਵੀ ਕਦੇ-ਕਦੇ ਦੇਖਣ ਨੂੰ ਮਿਲਦਾ ਹੈ। ਲੋਕ ਅਕਸਰ ਹੀ ਕਹਿੰਦੇ ਹੈ ਕਿ ਉਹ ਕੋਈ ਆਮ ਰੂਹ ਨਹੀਂ ਹੈ, ਕਿਉਂਕਿ ਨਾ ਉਹ ਕਦੇ ਝੂਠ ਬੋਲਦਾ, ਨਾ ਉਹ ਫਾਲਤੂ ਬੋਲਦਾ, ਨਾ ਵਾਦ ਵਿਵਾਦ ਕਰਦਾ ਤੇ ਨਾ ਹੀ ਕਦੇ ਕਿਸੇ ਨੂੰ ਮਾੜਾ ਕਹਿੰਦਾ। ਤੇ ਕੁਝ ਕੁ ਪਿੰਡ ਵਾਲੇ ਉਸ ਦਾ ਮਜ਼ਾਕ ਉਡਾਉਂਦੇ ਸੀ ਤੇ ਵੱਡੇ ਅਮੀਰ ਲੋਕ ਉਹਨਾਂ ਉਹਨੂੰ ਨਾ ਸਮਝ ਸਕੇ। ਪਰ ਉਹ ਕਦੇ ਵੀ ਗੁੱਸਾ ਨਾ ਕਰਦਾ। ਉਹ ਸਿਰਫ਼ ਹੌਲੀ-ਹੌਲੀ ਮੁਸਕਰਾਉਂਦਾ ਤੇ ਅਸਮਾਨ ਵੱਲ ਤੱਕ ਕੇ ਇੱਕੋ ਗੱਲ ਕਹਿੰਦਾ ਕਿ ਰੱਬ ਸਭ ਦੇਖ ਰਿਹਾ ਹੈ। ਦੁਨੀਆ 'ਤੇ ਉਹਦਾ ਕੋਈ ਵੀ ਨਹੀਂ ਸੀ। ਪਿੰਡ ਦਾ ਸਭ ਤੋਂ ਵੱਡਾ ਇੱਕ ਦੁਕਾਨਦਾਰ ਸੇਠ ਅਕਸਰ ਹੀ ਉਹਨੂੰ ਬੁਲਾ ਲੈਂਦਾ ਤੇ ਆਪਣੇ ਬੇਕਾਰ ਜਿਹੇ ਕੰਮਾਂ ਵਿੱਚ ਲਾ ਦਿੰਦਾ। ਇੱਕ ਦਿਨ ਉਸਨੇ ਉਸ ਲੜਕੇ ਨੂੰ ਆਖਿਆ ਕਿ ਇਹ ਦਸ ਸਿੱਕੇ ਫੜ ਤੇ ਬਾਜ਼ਾਰ ਤੋਂ ਦੋ ਥੈਲੇ ਚੌਲ ਕੇ ਚੌਲਾਂ ਦੇ ਲੈ ਕੇ ਆ, ਤੇ ਮੇਰੀ ਗੱਲ ਗੌਰ ਨਾਲ ਸੁਣ ਲਾ, ਹਿਸਾਬ ਯਾਦ ਰੱਖੀਂ। ਸੋ ਉਸਨੇ ਸਿੱਕੇ ਫੜੇ ਤੇ ਦੁਕਾਨ ਤੋਂ ਨਿਕਲ ਗਿਆ। ਰਸਤੇ ਵਿੱਚ ਉਸਨੂੰ ਇੱਕ ਬਜ਼ੁਰਗ ਔਰਤ ਮਿਲੀ ਜੋ ਜ਼ਮੀਨ 'ਤੇ ਡਿੱਗੀ ਹੋਈ ਸੀ। ਉਹਦੇ ਸਾਹ ਤੇਜ਼ ਚੱਲ ਰਹੇ ਸੀ ਤੇ ਅੱਖਾਂ ਵਿੱਚ ਦਰਦ ਸਾਫ਼ ਦਿਸ ਰਿਹਾ ਸੀ। ਅਰਵਿੰਦ ਫਟਾਫਟ ਰੁਕਿਆ ਤੇ ਉਸ ਬਜ਼ੁਰਗ ਮਾਤਾ ਨੂੰ ਬਿਠਾਇਆ, ਉਹਨੂੰ ਪਾਣੀ ਪਿਲਾਇਆ। ਅਰਵਿੰਦ ਕੋਲ ਹੁਣ ਸਿਰਫ਼ ਦੋ ਰਾਹ ਸੀ। ਇੱਕ ਬਾਜ਼ਾਰ ਵੱਲ ਜਾਣ ਦਾ, ਜਿੱਥੇ ਕਿ ਦੁਕਾਨ ਦੇ ਸੇਠ ਦਾ ਹੁਕਮ ਹੁਣ ਉਸ ਦੀ ਇਮਾਨਦਾਰੀ ਦੀ ਕਸੌਟੀ ਬਣ ਚੁੱਕਿਆ ਸੀ, ਤੇ ਦੂਜਾ ਰਾਹ ਉਸ ਬੁੱਢੀ ਔਰਤ ਦੀ ਮਦਦ ਕਰਨ ਦਾ, ਜਿਹਦੇ ਕੋਲ ਨਾ ਪੈਸਾ ਸੀ ਤੇ ਨਾ ਹੀ ਤਾਕਤ।
ਕੁਝ ਪਲਾਂ ਲਈ ਉਹ ਖੜ੍ਹਾ ਰਿਹਾ, ਫਿਰ ਅਚਾਨਕ ਰੱਬ ਕਰਦਾ ਉਹ ਔਰਤ ਦੇ ਕੋਲ ਬਹਿ ਗਿਆ। ਉਹ ਬਜ਼ੁਰਗ ਔਰਤ ਨੂੰ ਪਾਣੀ ਪਿਲਾਉਂਦਾ ਰਿਹਾ। ਜਦੋਂ ਤੱਕ ਉਹਦੀ ਬੇਹੋਸ਼ੀ ਖ਼ਤਮ ਨਾ ਹੋਈ, ਉੱਥੇ ਹੀ ਬੈਠਾ ਰਿਹਾ। ਜਦੋਂ ਔਰਤ ਨੂੰ ਹੋਸ਼ ਆਇਆ ਤਾਂ ਉਹ ਹੌਲੀ ਜਿਹੀ ਆਵਾਜ਼ ਵਿੱਚ ਬੋਲੀ, "ਪੁੱਤਰ, ਜੋ ਤੂੰ ਕੀਤਾ ਹੈ, ਉਹ ਤਾਂ ਰੱਬ ਦੇ ਫਰਿਸ਼ਤੇ ਵੀ ਲਿਖ ਚੁੱਕੇ ਹੋਣਗੇ।" ਵਕਤ ਤੇਜ਼ੀ ਨਾਲ ਲੰਘ ਚੁੱਕਾ ਸੀ। ਅਰਵਿੰਦ ਨੇ ਤੁਰੰਤ ਬਾਜ਼ਾਰ ਵੱਲ ਦੌੜ ਲਗਾਈ। ਪਰ ਜਦੋਂ ਉਹ ਉੱਥੇ ਪਹੁੰਚਿਆ ਤਾਂ ਚੌਲਾਂ ਦਾ ਸਿਰਫ਼ ਇੱਕ ਥੈਲਾ ਹੀ ਬਚਿਆ ਹੋਇਆ ਸੀ, ਦੂਜਾ ਵਿਕ ਚੁੱਕਿਆ ਸੀ। ਉਹਨੇ ਇੱਕ ਥੈਲਾ ਖਰੀਦਿਆ ਤੇ ਬਾਕੀ ਬਚੇ ਪੰਜ ਸਿੱਕੇ ਉਸ ਬੁੱਢੀ ਔਰਤ ਨੂੰ ਦੇ ਦਿੱਤੇ, ਤਾਂ ਜੋ ਉਹ ਆਪਣੀ ਤੰਦਰੁਸਤੀ ਵਾਸਤੇ ਕੁਝ ਖਰੀਦ ਕੇ ਖਾ ਸਕੇ। ਵਾਪਸ ਆਉਂਦਾ ਉਹ ਥੋੜ੍ਹਾ ਉਲਝਣ ਵਿੱਚ ਸੀ ਕਿ ਕੀ ਸੇਠ ਮੇਰੇ 'ਤੇ ਵਿਸ਼ਵਾਸ ਕਰੇਗਾ? ਕੀ ਉਹ ਸਮਝੇਗਾ ਕਿ ਮੈਂ ਕੁਝ ਚੋਰੀ ਨਹੀਂ ਕੀਤਾ, ਸਗੋਂ ਉਹਦੇ ਹੀ ਪੈਸੇ ਨਾਲ ਉਸ ਬਜ਼ੁਰਗ ਔਰਤ ਦੀ ਮਦਦ ਕੀਤੀ ਹੈ? ਪਰ ਅਰਵਿੰਦ ਦੇ ਦਿਲ ਵਿੱਚ ਇੱਕ ਪੱਕਾ ਯਕੀਨ ਵੀ ਸੀ ਕਿ ਜੇਕਰ ਨੀਅਤ ਸਾਫ਼ ਹੋਵੇ ਤਾਂ ਸਭ ਸੱਚ ਆਪਣਾ ਸਬੂਤ ਆਪੇ ਦੇ ਦਿੰਦਾ ਹੈ। ਜਦੋਂ ਸੇਠ ਨੇ ਅਰਵਿੰਦ ਦਾ ਚਿਹਰਾ ਵੇਖਿਆ ਤਾਂ ਤੁਰੰਤ ਗੁੱਸੇ ਵਿੱਚ ਆ ਗਿਆ। ਉਹ ਬੋਲਿਆ, "ਸਿਰਫ਼ ਇੱਕ ਥੈਲਾ? ਤੇ ਬਾਕੀ ਸਿੱਕੇ ਕਿੱਥੇ ਨੇ?" ਉਹਦੀ ਆਵਾਜ਼ ਵਿੱਚ ਗੁੱਸਾ ਵੀ ਸੀ ਤੇ ਸ਼ੱਕ ਵੀ। ਅਰਵਿੰਦ ਨੇ ਨਰਮ ਜਿਹੇ ਲਹਿਜੇ ਵਿੱਚ ਸਭ ਕੁਝ ਸੱਚ-ਸੱਚ ਦੱਸ ਦਿੱਤਾ। ਉਸ ਬਜ਼ੁਰਗ ਔਰਤ ਬਾਰੇ ਤੇ ਬਾਜ਼ਾਰ ਵਿੱਚ ਚੌਲਾਂ ਦਾ ਮੁੱਕ ਜਾਣਾ। ਸੇਠ ਦੀਆਂ ਅੱਖਾਂ ਅੱਖਾਂ ਸਣਕ ਗਈਆਂ, ਜਿਵੇਂ ਉਹ ਅਰਵਿੰਦ ਦੇ ਹਰ ਸ਼ਬਦ ਨੂੰ ਤੋਲ ਰਿਹਾ ਹੋਵੇ। ਉਹਨੇ ਗੁੱਸੇ ਵਿੱਚ ਕਿਹਾ, "ਇਹ ਸਭ ਕਹਾਣੀਆਂ ਸੁਣਾਉਣ ਦੀ ਥਾਂ ਇਹੀ ਚੰਗਾ ਕਿ ਸੱਚ ਦੱਸ ਦੇ, ਸਿੱਕੇ ਕਿੱਥੇ ਲੁਕਾਏ ਨੇ?" ਇੰਨਾ ਕਹਿੰਦਿਆਂ ਉਸ ਨੇ ਦੁਕਾਨ ਦੇ ਹੋਰ ਮੁੰਡਿਆਂ ਨੂੰ ਬੁਲਾ ਲਿਆ। ਅਰਵਿੰਦ ਦੇ ਹੱਥੋਂ ਥੈਲਾ ਖੋਹ ਲਿਆ ਗਿਆ ਤੇ ਉਹਦੀ ਤਲਾਸ਼ੀ ਲੈਣੀ ਸ਼ੁਰੂ ਕਰ ਦਿੱਤੀ। ਅਰਵਿੰਦ ਚੁੱਪ ਰਿਹਾ, ਕੁਝ ਵੀ ਨਾ ਬੋਲਿਆ। ਜਦੋਂ ਉਸ ਦੇ ਕੋਲ ਕੁਝ ਨਾ ਮਿਲਿਆ ਤਾਂ ਵੀ ਸੇਠ ਨੇ ਉਸਨੂੰ ਝਿੜਕਿਆ ਤੇ ਆਖਿਆ, "ਚਾਹੇ ਤੂੰ ਚੋਰ ਨਾ ਹੀ ਹੋਵੇਂ, ਪਰ ਪਾਗਲ ਤਾਂ ਜ਼ਰੂਰ ਹੈਂ, ਜਿਹਨੂੰ ਵਕਤ ਦੀ ਕੀਮਤ ਨਹੀਂ ਪਤਾ, ਜਿਹਨੂੰ ਸਿੱਕਿਆਂ ਦੀ ਕੀਮਤ ਨਹੀਂ ਪਤਾ।" ਪਿੰਡ ਦੇ ਕੁਝ ਲੋਕ ਇਹ ਸਭ ਦੇਖ ਰਹੇ ਸੀ, ਪਰ ਕੋਈ ਵੀ ਅਰਵਿੰਦ ਦੇ ਹੱਕ ਵਿੱਚ ਕੁਝ ਨਾ ਬੋਲਿਆ। ਉਹ ਚੁੱਪਚਾਪ ਉੱਥੋਂ ਚਲਿਆ ਗਿਆ। ਰਾਹ ਵਿੱਚ ਜਾਂਦੇ ਦਾ ਉਹਦਾ ਦਿਲ ਥੋੜ੍ਹਾ ਜਿਹਾ ਭਾਰੀ ਸੀ, ਉਦਾਸ ਸੀ, ਪਰ ਉਹ ਜਾਣਦਾ ਸੀ ਕਿ ਜੋ ਉਹਨੇ ਕੀਤਾ ਉਹ ਗਲਤ ਨਹੀਂ ਸੀ। ਸੋ ਰਾਤ ਵੇਲੇ ਜਦੋਂ ਉਹ ਪਿੰਡ ਦੇ ਇੱਕ ਮੰਦਰ ਵਿੱਚ ਸਫ਼ਾਈ ਕਰ ਰਿਹਾ ਸੀ, ਜੋ ਕਿ ਅਕਸਰ ਉੱਥੇ ਚਲਿਆ ਜਾਂਦਾ ਸੀ, ਤਾਂ ਉਹੀ ਬੁੱਢੀ ਔਰਤ ਮੰਦਰ ਦੇ ਦਰਵਾਜ਼ੇ 'ਤੇ ਆ ਖੜ੍ਹੀ ਹੋਈ। ਉਹਨੇ ਮੰਦਰ ਦੇ ਪੰਡਤ ਜੀ ਨੂੰ ਆਵਾਜ਼ ਮਾਰੀ ਤੇ ਕਿਹਾ, "ਪੰਡਤ ਜੀ, ਅੱਜ ਜੋ ਮੈਂ ਜਿਉਂਦੀ ਖੜ੍ਹੀ ਆਂ ਤਾਂ ਇਸ ਲੜਕੇ ਦੀ ਵਜ੍ਹਾ ਕਰਕੇ ਆਂ। ਜੇਕਰ ਇਹ ਸਮੇਂ 'ਤੇ ਨਾ ਆਉਂਦਾ ਤਾਂ ਸ਼ਾਇਦ ਮੈਂ ਇਹ ਸ਼ਾਮ ਦੇਖ ਨਾ ਪਾਉਂਦੀ। ਪੰਡਤ ਜੀ ਨੇ ਹੈਰਾਨੀ ਨਾਲ ਉਸ ਬਜ਼ੁਰਗ ਔਰਤ ਵੱਲ ਵੇਖਿਆ। ਫਿਰ ਉਹਨਾਂ ਨੇ ਨਰਮੀ ਨਾਲ ਉਸ ਔਰਤ ਨੂੰ ਬਿਠਾਇਆ, ਪਾਣੀ ਦਿੱਤਾ ਤੇ ਅਰਵਿੰਦ ਨੂੰ ਆਖਿਆ, "ਪੁੱਤਰ, ਤੂੰ ਉਹ ਕੀਤਾ ਜੋ ਬਹੁਤ ਵੱਡੇ ਲੋਕ ਵੀ ਨਹੀਂ ਕਰ ਪਾਉਂਦੇ। ਪਰ ਸੱਚਾਈ ਦਾ ਸਿਲਾ ਹਮੇਸ਼ਾ ਰੱਬ ਦਿੰਦਾ ਹੈ, ਨਾ ਕਿ ਲੋਕ।" ਅਗਲੇ ਦਿਨ ਫਿਰ ਪਿੰਡ ਵਿੱਚ ਇੱਕ ਅਜੀਬ ਘਟਨਾ ਵਾਪਰੀ। ਉਸ ਦੇ ਸੇਠ ਦੀ ਦੁਕਾਨ ਦਾ ਤਾਲਾ ਟੁੱਟਿਆ ਹੋਇਆ ਸੀ ਤੇ ਅੰਦਰ ਸਾਰਾ ਸਮਾਨ ਖਿਲਰਿਆ ਪਿਆ ਸੀ। ਪਰ ਨਕਦ ਰਕਮ ਵਾਲਾ ਸੰਦੂਕ ਉੱਥੇ ਦਾ ਉੱਥੇ ਹੀ ਸੀ। ਸਿਰਫ਼ ਇੱਕ ਪੱਤਰ ਰੱਖਿਆ ਹੋਇਆ ਸੀ, ਜਿਹਦੇ 'ਤੇ ਲਿਖਿਆ ਸੀ ਕਿ ਸੱਚ ਨੂੰ ਸ਼ੱਕ ਦੀ ਨਜ਼ਰ ਨਾਲ ਦੇਖਣ ਵਾਲਾ ਆਪ ਹੀ ਹਨੇਰੇ ਵਿੱਚ ਰਹਿ ਜਾਂਦਾ ਹੈ। ਸੇਠ ਨੇ ਆਪਣੀ ਦੁਕਾਨ ਦੀ ਬਿਖਰੀ ਹਾਲਤ ਦੇਖੀ ਤਾਂ ਉਹਦੀਆਂ ਅੱਖਾਂ 'ਚ ਗੁੱਸੇ ਦੀਆਂ ਚਿੰਗਾਰੀਆਂ ਭੜਕਣ ਲੱਗੀਆਂ। ਰਕਮ ਤਾਂ ਆਪਣੀ ਥਾਂ 'ਤੇ ਹੀ ਸੀ, ਪਰ ਸਮਾਨ ਇੱਧਰ-ਉੱਧਰ ਪਿਆ ਸੀ ਤੇ ਅਲਮਾਰੀਆਂ ਦੇ ਜਿੰਦੇ ਭੰਨੇ ਹੋਏ ਸੀ। ਲੋਕ ਫਿਰ ਤੋਂ ਚਰਚਾ ਕਰਨ ਲੱਗੇ। ਕੋਈ ਕਹਿ ਰਿਹਾ ਸੀ ਕਿ ਇਹ ਕਿਸੇ ਨੇ ਪੁਰਾਣੀ ਰੰਜਿਸ਼ ਕੱਢੀ ਲੱਗਦੀ ਹੈ, ਤੇ ਕੋਈ ਕਹਿ ਰਿਹਾ ਸੀ ਕਿ ਇਹ ਕਿਸੇ ਫ਼ਕੀਰ ਦੀ ਦੁਆ ਵੀ ਹੋ ਸਕਦੀ ਹੈ। ਫਿਰ ਕੁਝ ਲੋਕ ਇਹਦਾ ਦੋਸ਼ ਅਰਵਿੰਦ ਦੇ ਸਿਰ ਮੜ੍ਹਨ ਲੱਗੇ ਕਿ ਲਾਜ਼ਮੀ ਇਹ ਉਸ ਭੋਲੇ-ਭਾਲੇ ਦਿਖਣ ਵਾਲੇ ਲੜਕੇ ਦਾ ਕੰਮ ਹੈ। ਜਦੋਂ ਪੰਡਤ ਜੀ ਨੂੰ ਇਸ ਹਾਦਸੇ ਦੀ ਖ਼ਬਰ ਮਿਲੀ ਤਾਂ ਉਹ ਸਿਰਫ਼ ਇੰਨਾ ਬੋਲੇ ਕਿ ਕਈ ਵਾਰ ਰੱਬ ਆਪ ਹੀ ਸੱਚ ਲਈ ਗਵਾਹ ਭੇਜਦਾ ਹੈ। ਪਰ ਸੇਠ ਦੇ ਮਨ ਵਿੱਚ ਤੁਰੰਤ ਇੱਕੋ ਨਾਂ ਆਇਆ, ਉਹ ਸੀ ਅਰਵਿੰਦ। ਅਗਲੀ ਹੀ ਸਵੇਰ ਉਹ ਸਿੱਧਾ ਪੰਡਤ ਜੀ ਕੋਲ ਗਿਆ ਤੇ ਉੱਚੀ ਆਵਾਜ਼ ਵਿੱਚ ਕਹਿਣ ਲੱਗਾ, "ਪੰਡਤ ਜੀ, ਜੇਕਰ ਤੁਹਾਡੀ ਨਿਗਰਾਨੀ ਹੇਠ ਰਹਿਣ ਵਾਲਾ ਇਹ ਮੁੰਡਾ ਇੰਨਾ ਸੱਚਾ ਹੈ, ਤਾਂ ਰਾਤ ਨੂੰ ਉਹ ਮੇਰੀ ਦੁਕਾਨ ਵਿੱਚ ਕੀ ਕਰ ਰਿਹਾ ਸੀ? ਲੋਕਾਂ ਨੇ ਉਹਨੂੰ ਰਾਤ ਵੇਲੇ ਇਕੱਲਾ ਘੁੰਮਦਾ ਹੋਇਆ ਵੇਖਿਆ ਸੀ ਤੇ ਉਹਦੀ ਮੇਰੇ ਖ਼ਿਲਾਫ਼ ਨਫ਼ਰਤ ਲੁਕੀ ਨਹੀਂ ਰਹੀ।" ਪੰਡਤ ਜੀ ਨੇ ਸ਼ਾਂਤੀ ਨਾਲ ਸੁਣਿਆ ਤੇ ਕਿਹਾ, "ਜੇ ਕੋਈ ਸਬੂਤ ਹੈ ਤਾਂ ਪੇਸ਼ ਕਰੋ, ਦੋਸ਼ ਲਗਾਉਣਾ ਆਸਾਨ ਹੁੰਦਾ ਹੈ।" ਸੇਠ ਨੇ ਦੰਦ ਪੀਸਦੇ ਹੋਏ ਕਿਹਾ, "ਸਬੂਤ ਮੈਂ ਖ਼ੁਦ ਪੇਸ਼ ਕਰਾਂਗਾ। ਜੇਕਰ ਉਹ ਬੇਕਸੂਰ ਹੈ ਤਾਂ ਰੱਬ ਜਾਣੇ, ਪਰ ਜੇ ਉਹ ਚੋਰ ਨਿਕਲਿਆ ਤਾਂ ਮੈਂ ਉਹਨੂੰ ਇਸ ਪਿੰਡ ਵਿੱਚੋਂ ਕੱਢ ਕੇ ਹੀ ਦਮ ਲਵਾਂਗਾ।" ਉਸੇ ਦਿਨ ਪਿੰਡ ਵਿੱਚ ਐਲਾਨ ਕਰ ਦਿੱਤਾ ਗਿਆ ਕਿ ਜੇਕਰ ਅਰਵਿੰਦ ਦੋਸ਼ੀ ਸਾਬਤ ਹੋਇਆ ਤਾਂ ਉਹਨੂੰ ਹਮੇਸ਼ਾ ਲਈ ਇੱਥੋਂ ਕੱਢ ਦਿੱਤਾ ਜਾਵੇਗਾ। ਹੁਣ ਅਰਵਿੰਦ ਚੁੱਪਚਾਪ ਮੰਦਰ ਦੇ ਇੱਕ ਕੋਨੇ ਵਿੱਚ ਬੈਠਾ ਸੀ। ਪੰਡਤ ਜੀ ਨੇ ਉਹਦੇ ਮੋਢੇ 'ਤੇ ਹੱਥ ਰੱਖਿਆ ਤੇ ਕਿਹਾ, "ਪੁੱਤਰ, ਹੁਣ ਸਮਾਂ ਆ ਗਿਆ ਕਿ ਤੇਰਾ ਯਕੀਨ ਤੇਰੀ ਅੱਖਾਂ ਨਾਲ ਨਹੀਂ, ਬਲਕਿ ਤੇਰੇ ਸਬਰ ਨਾਲ ਪਛਾਣਿਆ ਜਾਵੇਗਾ। ਤੂੰ ਕੀ ਚਾਹੁੰਦਾ ਹੈਂ? ਜਵਾਬ ਦੇਣਾ ਹੈ ਜਾਂ ਚੁੱਪ ਰਹਿਣਾ ਹੈ?" ਅਰਵਿੰਦ ਨੇ ਅੱਖਾਂ ਭਰ ਕੇ ਕਿਹਾ, "ਮੈਂ ਸੱਚ ਲਈ ਖੜ੍ਹਾ ਹਾਂ, ਤੇ ਜੇ ਮੇਰਾ ਰੱਬ ਗਵਾਹੀ ਦੇਵੇਗਾ ਤਾਂ ਦੁਨੀਆ ਦੇ ਫ਼ੈਸਲੇ ਮੈਨੂੰ ਹਿਲਾ ਨਹੀਂ ਸਕਣਗੇ।" ਉਹ ਰਾਤ ਅਰਵਿੰਦ ਲਈ ਬਹੁਤ ਮੁਸ਼ਕਲ ਸੀ।
ਕਿਸੇ ਨੇ ਉਹਦੇ ਨਾਲ ਗੱਲ ਤਾਂ ਕੀ ਕਰਨੀ ਸੀ, ਸਗੋਂ ਕਿਸੇ ਨੇ ਉਹਦੇ ਵੱਲ ਵੇਖਿਆ ਤੱਕ ਨਹੀਂ। ਅਗਲੀ ਸਵੇਰ ਪਿੰਡ ਦੇ ਕੁਝ ਮੋਹਤਬਰ ਲੋਕਾਂ ਨੇ ਐਲਾਨ ਕੀਤਾ ਕਿ ਤਿੰਨ ਦਿਨਾਂ ਬਾਅਦ ਸਾਰਿਆਂ ਦੇ ਸਾਹਮਣੇ ਫੈਸਲਾ ਸੁਣਾਇਆ ਜਾਵੇਗਾ। ਹੁਣ ਤਿੰਨ ਦਿਨ ਸੀ ਕਿ ਇੱਕ ਸਿੱਧਾ-ਸਾਦਾ ਨੌਜਵਾਨ, ਜੋ ਸੱਚ 'ਤੇ ਕਾਇਮ ਸੀ, ਇਹਦੇ ਖ਼ਿਲਾਫ਼ ਤਕਰੀਬਨ ਸਾਰਾ ਪਿੰਡ ਤਖ਼ਤ ਇਲਜ਼ਾਮ ਖੜ੍ਹੇ ਸੀ। ਕਹਾਣੀ ਹੁਣ ਉੱਥੇ ਪਹੁੰਚ ਗਈ ਸੀ ਜਿੱਥੇ ਹੱਕ ਸਿਰਫ਼ ਜ਼ਬਾਨ ਨਾਲ ਨਹੀਂ, ਸਮੇਂ ਤੇ ਨਿਆਂ ਦੀ ਗਵਾਹੀ ਨਾਲ ਹੀ ਸਾਬਤ ਹੋਣਾ ਸੀ। ਸੋ ਤੀਜੇ ਦਿਨ ਦੀ ਸ਼ਾਮ, ਜਿਵੇਂ ਹੀ ਸੂਰਜ ਪਹਾੜਾਂ ਦੇ ਪਿੱਛੇ ਛੁਪਣ ਲੱਗਾ, ਪਿੰਡ ਦੇ ਚੌਂਕ ਵਿੱਚ ਇੱਕ ਪੰਚਾਇਤ ਲਾਈ ਗਈ, ਜਿੱਥੇ ਬਜ਼ੁਰਗ, ਵਪਾਰੀ ਤੇ ਆਮ ਲੋਕ ਇਕੱਠੇ ਹੋਣ ਲੱਗੇ। ਪੰਡਤ ਜੀ, ਉਹ ਦੁਕਾਨਦਾਰ, ਸੇਠ ਤੇ ਕੁਝ ਹੋਰ ਮੋਹਤਬਰ ਲੋਕ ਬੈਠੇ ਸੀ ਤੇ ਸਾਰਿਆਂ ਦੀਆਂ ਨਜ਼ਰਾਂ ਅਰਵਿੰਦਰ ਨੂੰ ਲੱਭਣ ਲੱਗੀਆਂ। ਅਰਵਿੰਦਰ ਇਕੱਲਾ ਹੀ ਰੱਬ-ਰੱਬ ਕਰਦਾ ਮੰਦਰ 'ਚੋਂ ਨਿਕਲਿਆ। ਉਹਦੇ ਚਿੱਟੇ ਕੱਪੜੇ ਪਾਏ ਹੋਏ ਸੀ ਤੇ ਚਿਹਰੇ 'ਤੇ ਥਕਾਵਟ ਜ਼ਰੂਰ ਸੀ, ਪਰ ਅੱਖਾਂ ਵਿੱਚ ਡਰ ਨਹੀਂ ਸੀ। ਉਹ ਹੌਲੀ-ਹੌਲੀ ਪੰਚਾਇਤ ਦੇ ਨੇੜੇ ਆਇਆ ਤੇ ਸਾਰਿਆਂ ਦੇ ਸਾਹਮਣੇ ਜਾ ਕੇ ਖੜ੍ਹਾ ਹੋ ਗਿਆ। ਸੇਠ ਨੇ ਤਿੱਖੀ ਆਵਾਜ਼ ਵਿੱਚ ਕਿਹਾ, "ਇਸ ਲੜਕੇ ਨੂੰ ਮੈਂ ਪਹਿਲਾਂ ਕੰਮ ਸਿਖਾਇਆ, ਪਰ ਇਹਨੇ ਮੇਰੇ ਨਾਲ ਧੋਖਾ ਕੀਤਾ। ਜੇਕਰ ਇਹ ਬੇਕਸੂਰ ਹੈ ਤਾਂ ਸਾਬਤ ਕਰੇ।" ਲੋਕ ਚੁੱਪ ਸੀ। ਕਿਸੇ ਨੂੰ ਯਕੀਨ ਨਹੀਂ ਸੀ ਆ ਰਿਹਾ ਕਿ ਉਹ ਉਹੀ ਮੁੰਡਾ, ਜਿਹਨੂੰ ਹਮੇਸ਼ਾ ਰੱਬ ਦੇ ਕੰਮਾਂ ਵਿੱਚ ਸਾਰਿਆਂ ਤੋਂ ਅੱਗੇ ਵੇਖਿਆ ਜਾਂਦਾ ਸੀ, ਜਿਹਦੀ ਸਫ਼ਾਈ, ਸੱਚਾਈ ਤੇ ਸਾਫ਼ ਦਿਲ ਦੀ ਲੋਕ ਮਿਸਾਲ ਦਿੰਦੇ ਸੀ, ਅੱਜ ਚੋਰ ਬਣ ਕੇ ਲੋਕਾਂ ਦੇ ਸੱਚ-ਝੂਠ ਕਚਹਿਰੀ ਵਿੱਚ ਖੜ੍ਹਾ ਸੀ। ਪੰਡਤ ਜੀ ਨੇ ਹੱਥ ਚੁੱਕ ਕੇ ਸਭ ਨੂੰ ਚੁੱਪ ਕਰਾਇਆ। ਫਿਰ ਅਰਵਿੰਦ ਵੱਲ ਵੇਖ ਕੇ ਕਿਹਾ, "ਪੁੱਤਰ, ਜੇ ਤੂੰ ਚਾਹੇਂ ਤਾਂ ਹੁਣ ਆਪਣਾ ਦਾਅਵਾ ਪੇਸ਼ ਕਰ ਸਕਦਾਂ।" ਅਰਵਿੰਦਰ ਨੇ ਇੱਕ ਡੂੰਘਾ ਸਾਹ ਲੈ ਕੇ ਬੋਲਣਾ ਸ਼ੁਰੂ ਕੀਤਾ। ਉਹ ਬੋਲਿਆ, "ਮੇਰੇ ਕੋਲ ਕੋਈ ਦਲੀਲ ਨਹੀਂ, ਕੋਈ ਗਵਾਹ ਨਹੀਂ। ਮੈਂ ਕਿਸੇ ਦਾ ਸਮਾਨ ਨਹੀਂ ਲੁੱਟਿਆ, ਨਾ ਹੀ ਕਿਸੇ ਨਾਲ ਬਦਨੀਤੀ ਕੀਤੀ। ਪਰ ਮੈਂ ਇਹ ਜ਼ਰੂਰ ਕਹਾਂਗਾ ਕਿ ਸੱਚ ਕਦੇ ਵੀ ਚੁੱਪ ਨਹੀਂ ਰਹਿੰਦਾ। ਜੇਕਰ ਮੈਂ ਚੋਰ ਹਾਂ ਤਾਂ ਰੱਬ ਗਵਾਹ ਹੈ, ਤੇ ਜੇਕਰ ਮੈਂ ਬੇਕਸੂਰ ਹਾਂ ਤਾਂ ਉਹੀ ਮੇਰਾ ਵਕੀਲ ਹੈ।" ਲੋਕਾਂ ਉੱਤੇ ਜਿਵੇਂ ਚੁੱਪ ਦਾ ਗੁਬਾਰ ਜਿਹਾ ਛਾ ਗਿਆ। ਅਰਵਿੰਦਰ ਦੇ ਇਹ ਬੋਲ ਸਿੱਧੇ ਦਿਲਾਂ ਉੱਤੇ ਅਸਰ ਕਰ ਗਏ। ਉਸ ਵੇਲੇ ਅਚਾਨਕ ਪਿੰਡ ਦਾ ਇੱਕ ਨੌਜਵਾਨ ਦੌੜਦਾ ਹੋਇਆ ਆਇਆ। ਉਹਦੇ ਹੱਥ ਵਿੱਚ ਇੱਕ ਚਾਬੀ ਸੀ। ਸੋਹਤਸਾਹੀ ਹੁੰਦਾ ਹੋਇਆ ਉਹ ਬੋਲਿਆ, "ਇਹ ਚਾਬੀ ਮੈਨੂੰ ਦਰਿਆ ਦੇ ਕਿਨਾਰੇ ਮਿਲੀ, ਤੇ ਨਾਲ ਹੀ ਇਹ ਥੈਲੀ ਵੀ ਸੀ, ਜਿਹਦੇ 'ਤੇ ਸੇਠ ਜੀ ਦਾ ਨਾਂ ਲਿਖਿਆ ਹੈ। ਸ਼ਾਇਦ ਕੋਈ ਚੋਰ ਉੱਥੇ ਛੱਡ ਗਿਆ ਹੋਵੇਗਾ।" ਸ਼ਾਇਦ ਅਰਵਿੰਦਰ ਨੂੰ ਫਸਾਉਣ ਸਾਰਿਆਂ ਦੀ ਨਜ਼ਰਾਂ ਸੇਠ ਵੱਲ ਇੱਕ ਗਈਆਂ। ਉਹ ਚੁੱਪ ਜਿਹਾ ਹੋ ਗਿਆ, ਜਿਵੇਂ ਉਹਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਹੋਵੇ। ਪੰਡਤ ਜੀ ਨੇ ਥੈਲੀ ਖੋਲ੍ਹੀ ਤੇ ਦੇਖਿਆ ਕਿ ਅੰਦਰੋਂ ਦੁਕਾਨ ਦੇ ਖਾਸ ਕਾਗਜ਼ ਨਿਕਲੇ ਤੇ ਇੱਕ ਸਾਮਾਨ ਦੀ ਲਿਸਟ, ਜਿਹਦੇ ਉੱਤੇ ਹੱਥੀਂ ਲਿਖੇ ਕੁਝ ਅੱਖਰ ਸੀ। ਜਦੋਂ ਉਹ ਕਾਗਜ਼ ਸੇਠ ਨੇ ਵੇਖੇ ਤਾਂ ਉਸਨੂੰ ਤੁਰੰਤ ਸਭ ਕੁਝ ਯਾਦ ਆ ਗਿਆ ਸੀ ਕਿ ਇਹ ਲਿਖਤ ਉਸਦੇ ਪੁਰਾਣੇ ਨੌਕਰ ਦੀ ਸੀ, ਜਿਹਨੂੰ ਸੇਠ ਨੇ ਕੁਝ ਸਾਲ ਪਹਿਲਾਂ ਨੌਕਰੀ ਤੋਂ ਕੱਢ ਦਿੱਤਾ ਸੀ ਤੇ ਉਹ ਜਾਣ-ਬੁੱਝ ਦੁਕਾਨ ਦਾ ਨੁਕਸਾਨ ਕਰਨ ਆਇਆ ਸੀ ਤੇ ਉਸਨੇ ਦੁਕਾਨ ਦੇ ਕਾਗਜ਼ ਚੋਰੀ ਕੀਤੇ ਸੀ, ਪਰ ਉਹਦੇ ਆਉਣ ਦੀ ਕਿਸੇ ਨੂੰ ਵੀ ਖ਼ਬਰ ਨਹੀਂ ਸੀ। ਲੋਕਾਂ ਵਿੱਚ ਸੰਨਾਟਾ ਛਾ ਗਿਆ। ਪੰਡਤ ਜੀ ਨੇ ਗੰਭੀਰ ਹੁੰਦਿਆਂ ਕਿਹਾ, "ਰੱਬ ਨੇ ਸੱਚ ਨੂੰ ਬੇਨਕਾਬ ਕਰ ਦਿੱਤਾ ਤੇ ਅਰਵਿੰਦ ਦੀ ਖ਼ਾਮੋਸ਼ੀ ਉਸਦੇ ਸੱਚੇ ਹੋਣ ਦੀ ਸਭ ਤੋਂ ਵੱਡੀ ਗਵਾਹੀ ਬਣ ਗਈ।" ਲੋਕਾਂ ਦੀਆਂ ਅੱਖਾਂ ਭਰ ਆਈਆਂ। ਸੇਠ ਨੇ ਆਪਣੀਆਂ ਨਜ਼ਰਾਂ ਥੱਲੇ ਕਰ ਲਈਆਂ ਤੇ ਪਹਿਲੀ ਵਾਰ ਅਰਵਿੰਦ ਤੋਂ ਮਾਫ਼ੀ ਮੰਗੀ। ਅਰਵਿੰਦ ਨੇ ਸਿਰਫ਼ ਇੰਨਾ ਕਿਹਾ ਕਿ ਮੇਰਾ ਹਿਸਾਬ ਉਸ ਰੱਬ ਦੇ ਨਾਲ ਹੈ ਤੇ ਜਿਹਦਾ ਹਿਸਾਬ ਉਸ ਹਿਸਾਬ ਉਹਦੇ ਨਾਲ ਹੁੰਦਾ ਹੈ, ਉਹਨੂੰ ਕਿਸੇ ਤੋਂ ਬਦਲਾ ਲੈਣ ਦੀ ਲੋੜ ਨਹੀਂ ਹੁੰਦੀ। ਅਰਵਿੰਦ ਨੇ ਸੇਠ ਜੀ ਨੂੰ ਮਾਫ਼ ਕਰ ਦਿੱਤਾ, ਜਿਵੇਂ ਉਹਨੇ ਸੱਚਮੁੱਚ ਦਿਲੋਂ ਆਖ ਦਿੱਤਾ ਹੋਵੇ ਕਿ ਉਹ ਕਿਸੇ ਤੋਂ ਬਦਲਾ ਲੈਣ ਨਹੀਂ, ਸਿਰਫ਼ ਆਪਣਾ ਫ਼ਰਜ਼ ਨਿਭਾਉਣ ਆਇਆ ਹੈ। ਪਿੰਡ ਵਾਲਿਆਂ ਦੀਆਂ ਨਜ਼ਰਾਂ ਬਦਲ ਚੁੱਕੀਆਂ ਸੀ। ਉਹੀ ਲੋਕ ਜੋ ਕੁਝ ਦਿਨ ਪਹਿਲਾਂ ਉਹਨੂੰ ਚੋਰ ਸਮਝਦੇ ਸੀ, ਹੁਣ ਉਸ ਨੂੰ ਰੱਬ ਦਾ ਭਗਤ ਸਮਝਣ ਲੱਗ ਪਏ। ਪੰਡਤ ਜੀ ਨੇ ਸਾਰੇ ਲੋਕਾਂ ਨੂੰ ਬੁਲਾਇਆ ਤੇ ਕਿਹਾ, "ਮੈਂ ਆਪਣਾ ਆਪਣਾ ਫ਼ਰਜ਼ ਨਿਭਾ ਦਿੱਤਾ ਹੈ।" ਫਿਰ ਅਰਵਿੰਦ ਨੂੰ ਗਲ ਨਾਲ ਲਾ ਕੇ ਕਿਹਾ, "ਅੱਜ ਰੱਬ ਨੇ ਸਾਨੂੰ ਸਭ ਨੂੰ ਸਬਕ ਦਿੱਤਾ ਹੈ, ਪਰ ਸਭ ਤੋਂ ਵੱਡਾ ਸਬਕ ਸਾਨੂੰ ਅਰਵਿੰਦ ਤੋਂ ਮਿਲਿਆ ਹੈ।" ਉਸੇ ਰਾਤ ਅਰਵਿੰਦ ਮੰਦਰ ਵਿੱਚ ਦੇਰ ਰਾਤ ਤੱਕ ਬੈਠਾ ਰਿਹਾ। ਉਹ ਚੁੱਪ ਸੀ, ਜਿਵੇਂ ਕੁਝ ਸੋਚ ਰਿਹਾ ਹੋਵੇ। ਉਹਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਗਹਿਰਾਈ ਸੀ ਆ ਚੁੱਕੀ ਸੀ। ਉਹ ਸਮਝ ਚੁੱਕਿਆ ਸੀ ਕਿ ਸੱਚਾਈ ਸਿਰਫ਼ ਜ਼ੁਬਾਨ ਨਾਲ ਨਹੀਂ, ਦਿਲ ਨਾਲ ਜੁੜੀ ਹੋਈ ਹੁੰਦੀ ਹੈ ਤੇ ਕਈ ਵਾਰੀ ਖ਼ਾਮੋਸ਼ੀ ਸਭ ਤੋਂ ਉੱਚੀ ਆਵਾਜ਼ ਬਣ ਜਾਂਦੀ ਹੈ। ਅਗਲੇ ਦਿਨ ਲੋਕਾਂ ਨੇ ਜਦੋਂ ਅਰਵਿੰਦ ਨੂੰ ਮਿਲਣਾ ਚਾਹਿਆ ਤਾਂ ਉਹ ਮੰਦਰ ਵਿੱਚ ਮੌਜੂਦ ਨਹੀਂ ਸੀ, ਨਾ ਹੀ ਉਹ ਆਪਣੇ ਦਿਨ ਦੇ ਬਾਕੀ ਕੰਮਾਂ ਉੱਤੇ ਗਿਆ ਸੀ। ਲੋਕਾਂ ਨੇ ਸੋਚਿਆ ਕਿ ਸ਼ਾਇਦ ਉਹ ਨਾਰਾਜ਼ ਹੋ ਗਿਆ ਹੋਵੇ, ਪਰ ਜਦੋਂ ਦੁਪਹਿਰ ਵੀ ਲੰਘ ਗਈ ਤੇ ਅਰਵਿੰਦ ਦਾ ਕਿਤੇ ਵੀ ਪਤਾ ਨਹੀਂ ਚੱਲਿਆ ਤਾਂ ਚਿੰਤਾ ਵਧ ਗਈ। ਆਖ਼ਰਕਾਰ ਪੰਡਤ ਜੀ, ਉਹ ਸੇਠ ਤੇ ਕੁਝ ਬਜ਼ੁਰਗ ਉਹਦੇ ਕਮਰੇ ਵਿੱਚ ਪਹੁੰਚੇ, ਪਰ ਕਮਰਾ ਖਾਲੀ ਸੀ। ਸਿਰਫ਼ ਇੱਕ ਕਾਗਜ਼ ਰੱਖਿਆ ਹੋਇਆ ਸੀ, ਜਿਸ 'ਤੇ ਲਿਖਿਆ ਸੀ, "ਮੈਂ ਇੱਥੇ ਇੱਥੇ ਸਿਰਫ਼ ਰੱਬੀ ਇਮਤਿਹਾਨ ਲਈ ਭੇਜਿਆ ਗਿਆ ਸੀ। ਮੇਰਾ ਕੰਮ ਪੂਰਾ ਹੋ ਚੁੱਕਿਆ ਹੈ।" ਸੱਚਾਈ, ਰੱਬ ਉੱਪਰ ਭਰੋਸਾ ਤੇ ਸਬਰ ਦੀ ਕਸੌਟੀ ਸਾਡੇ ਸਾਰਿਆਂ ਉੱਪਰ ਆਉਂਦੀ ਹੈ, ਕਦੇ ਕਿਸੇ ਉੱਤੇ ਇਲਜ਼ਾਮ ਦੇ ਰੂਪ ਵਿੱਚ, ਕਦੇ ਮਾਫ਼ੀ ਦੇ ਰੂਪ ਵਿੱਚ। ਹੁਣ ਮੇਰਾ ਸਮਾਂ ਖ਼ਤਮ ਹੋ ਗਿਆ। ਅਰਦਾਸ ਕਰਿਓ ਕਿ ਮੇਰਾ ਇਹ ਹਿਸਾਬ ਵੀ ਰੱਬ ਕੋਲ ਆਸਾਨ ਹੋਵੇ। ਸਾਰੇ ਹੈਰਾਨ ਸੀ, ਅਰਵਿੰਦ ਕਿੱਥੇ ਗਿਆ? ਕੌਣ ਸੀ?
ਉਹ ਪਿੰਡ ਵਿੱਚ ਗੱਲਾਂ ਚੱਲਣ ਲੱਗੀਆਂ। ਕੋਈ ਕਹਿਣ ਲੱਗਾ ਕਿ ਉਹ ਕੋਈ ਜਾਤਰੀ ਸੀ, ਕੁਝ ਲੋਕ ਬੋਲੇ ਕਿ ਉਹ ਰੱਬ ਦਾ ਖਾਸ ਭਗਤ ਸੀ ਤੇ ਕੁਝ ਕੁ ਨੇ ਸਿਰਫ਼ ਕਿਹਾ ਕਿ ਉਹ ਸੱਚਾਈ ਦਾ ਸ਼ੀਸ਼ਾ ਸੀ, ਜੋ ਸਾਨੂੰ ਸਾਡਾ ਅਸਲ ਚਿਹਰਾ ਵਿਖਾ ਕੇ ਚਲਾ ਗਿਆ। ਉਹਦੇ ਜਾਣ ਤੋਂ ਬਾਅਦ ਪਿੰਡ ਬਦਲ ਗਿਆ। ਲੋਕ ਇੱਕ ਦੂਜੇ ਨਾਲ ਸੱਚ ਬੋਲਣ ਲੱਗ ਪਏ ਤੇ ਸਭ ਤੋਂ ਵੱਡੀ ਗੱਲ, ਹਰ ਕੋਈ ਖਾਮੋਸ਼ੀ ਵਿੱਚ ਵੀ ਰੱਬ ਨਾਲ ਗੱਲ ਕਰਨ ਲੱਗ ਪਿਆ, ਜਿਵੇਂ ਅਰਵਿੰਦਰ ਨੇ ਸਿਖਾਇਆ ਸੀ। ਅਰਵਿੰਦਰ ਦਾ ਕਮਰਾ ਅੱਜ ਵੀ ਮੰਦਰ ਦੇ ਨਾਲ ਖਾਲੀ ਪਿਆ ਹੈ। ਕੋਈ ਉਹਨੂੰ ਵਰਤਦਾ, ਸਿਰਫ਼ ਸਫਾਈ ਹੁੰਦੀ ਹੈ ਤੇ ਕੰਧ ਉੱਤੇ ਉਹੀ ਲਿਖਤ ਲਿਖੀ ਹੋਈ ਹੈ ਜੋ ਉਸਨੇ ਛੱਡੀ ਸੀ: ਸੱਚ ਜੇਕਰ ਰੱਬ ਲਈ ਹੋਵੇ, ਉਹ ਸੱਚ ਸ਼ਾਇਦ ਦੇਰ ਨਾਲ ਜਿੱਤਦਾ ਹੈ, ਪਰ ਜਦੋਂ ਵੀ ਜਿੱਤਦਾ ਹੈ ਤਾਂ ਖਾਮੋਸ਼ੀ ਵੀ ਗਵਾਹੀ ਬਣ ਜਾਂਦੀ ਹੈ। ਜੋ ਇਹ ਕਹਾਣੀ ਨੂੰ ਸਾਨੂੰ ਸਿਖਾਉਂਦੀ ਹੈ ਕਿ ਇਲਜ਼ਾਮ ਸਹਿਣਾ ਆਸਾਨ ਨਹੀਂ ਹੁੰਦਾ, ਪਰ ਜੇਕਰ ਸਬਰ, ਭਰੋਸਾ ਤੇ ਨੀਅਤ ਸਾਫ਼ ਹੋਵੇ ਤਾਂ ਰੱਬ ਖੁਦ ਇਨਸਾਫ ਕਰਦਾ ਹੈ। ਤੇ ਇਹ ਇੱਕ ਗੱਲ ਹੋਰ ਵੀ ਸਿੱਖਣ ਨੂੰ ਮਿਲਦੀ ਹੈ ਕਿ ਮੁਸ਼ਕਲ ਵਿੱਚ ਸਭ ਮੂੰਹ ਮੋੜ ਲੈਂਦੇ ਨੇ ਤੇ ਚੰਗੇ ਸਮੇਂ ਵਿੱਚ ਸਾਰੇ ਨਾਲ ਹੋ ਨਾਲ ਖੜ੍ਹੇ ਹੋ ਜਾਂਦੇ ਨੇ, ਜੋ ਕਿ ਅੱਜ ਕੱਲ੍ਹ ਦੁਨੀਆ ਦੀ ਫਿਤਰਤ ਹੈ। ਜੋ ਤੁਸੀਂ ਇਸ ਕਹਾਣੀ ਤੋਂ ਕੀ ਸਿੱਖਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਂ ਇਸੇ ਤਰ੍ਹਾਂ ਕੰਮ ਦੇ ਕਿੱਸੇ ਲਿਆਉਂਦਾ ਰਹਾਂਗਾ। ਜੁੜੇ ਰਹੋ Asal Sachai YouTube channel ਦੇ ਨਾਲ। ਮਿਲਦੇ ਹਾਂ ਇੱਕ ਹੋਰ ਸੋਹਣੀ।